ਬਹੁਤ ਲੋਕ ਕਹਿੰਦੇ ਜੀ ਵੀਰਵਾਰ ਵਾਲੇ ਦਿਨ ਕੱਪੜੇ ਨਹੀਂ ਧੋਣੇ। ਮੈਂ ਪੁੱਛਦਾ ਨਾ ਵੀ ਕੀ ਉਸ ਦਿਨ ਫੈਕਟਰੀ ਬੰਦ ਹੋ ਜਾਂਦੀ ਆ? ਗੁੱਸਾ ਨਾ ਕਰਿਓ। ਕੀ ਉਸ ਦਿਨ ਸਾਬਣ ਘਰ ਵਿੱਚੋਂ ਮੁੱਕ ਜਾਂਦਾ? ਕੀ ਸਰਫ ਮੁੱਕ ਜਾਂਦਾ? ਕੀ ਵਾਸ਼ਿੰਗ ਮਸ਼ੀਨ ਚੱਲਣੀ ਬੰਦ ਹੋ ਜਾਂਦੀ ਹੈ? ਕਹਿੰਦੇ ਜੀ ਵੀਰਵਾਰ ਕੱਪੜੇ ਨਹੀਂ ਧੋਣੇ, ਵੀਰਵਾਰ ਸਿਰ ਨਹੀਂ। ਹੱਦ ਹੋ ਗਈ, ਇਹ ਗੱਲ ਕਿਹਨੇ ਤੁਹਾਨੂੰ ਦੱਸੀ ਹੈ? ਬਾਣੀ ਪੜ੍ਹਨ ਵਾਲਾ ਵੀ ਵਹਿਮ ਕਰ ਰਿਹਾ ਵਾ, ਗੁਰਦੁਆਰੇ ਜਾਣ ਵਾਲਾ ਵੀ ਵਹਿਮ ਕਰ ਰਿਹਾ ਵਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਪੜ੍ਹਨ ਵਾਲਾ ਉਹ ਵੀ ਵਹਿਮ ਕਰ ਰਿਹਾ ਵਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਉਹ ਵੀ ਇਹ ਵਹਿਮ ਕਰ ਰਿਹਾ ਵਾ। ਕਹਿੰਦੇ ਜੀ ਸ਼ਨੀਵਾਰ ਆਹ ਕੰਮ ਨਹੀਂ ਕਰਨਾ ਚਾਹੀਦਾ, ਸ਼ਨੀਵਾਰ ਫਲਾਣੀ ਚੀਜ਼ ਖਰੀਦ ਲੈਣੀ ਚਾਹੀਦੀ। ਪਤਾ ਨਹੀਂ ਇਹ ਵਹਿਮ ਕਿਹਨੇ ਸਾਨੂੰ ਸਾਡੀ ਝੋਲੀ 'ਚ ਪਾ ਦਿੱਤੇ। ਤੇ ਭਾਈ ਗੁਰਦਾਸ ਸਾਹਿਬਾਨ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਸੱਤ ਦੇ ਸੱਤ ਦਿਨ ਬੰਦੇ ਨੇ ਵਹਿਮ ਵਿੱਚ ਪਾ ਲਏ। ਸੋਮਵਾਰ ਆਹ ਨਹੀਂ ਕਰਨਾ, ਮੰਗਲਵਾਰ ਆਹ ਨਹੀਂ ਕਰਨਾ, ਬੁੱਧਵਾਰ ਇੱਦਾਂ ਕੰਮ ਕਰਨਾ ਚਾਹੀਦਾ, ਵੀਰਵਾਰ ਆਹ ਕੰਮ ਨਹੀਂ ਕਰਨਾ ਚਾਹੀਦਾ, ਸ਼ੁੱਕਰਵਾਰ ਇੱਦਾਂ ਹੋ ਜਾਣਾ ਚਾਹੀਦਾ ਵਾ। ਭਾਈ ਸਾਹਿਬ ਕਹਿੰਦੇ ਨੇ ਕੋਈ ਉਹ ਦਿਨ ਵੀ ਕੱਢਿਆ ਜਿਸ ਦਿਨ ਕਿਤੇ ਪਰਮਾਤਮਾ ਦੀ ਯਾਦ ਜੁੜ ਬੈਠਾ ਹੋਵੇਂਗਾ?